ਇਹ ਸਰਕਾਰ ਕਰਦੀ ਕੀ ਪਾਵਰਕਾਮ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ।
ਮੰਗਾਂ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਬੱਸੀਆਂ, ਪ੍ਰਧਾਨ ਦਿਹਾਤੀ ਸਰਕਲ ਟੀਐਚਯੂ ਲੁਧਿਆਣਾ। ਇਹ ਜਿਹੜਾ ਅੱਜ ਦਾ ਅਸੀਂ ਅਰਥੀ ਫੂਕ ਮੁਜ਼ਾਹਰਾ ਤੇ ਧਰਨਾ ਦਿੱਤਾ ਰਾਏਕੋਟ ਡਿਵੀਜ਼ਨ ਦੇ ਗੇਟ ਦੇ ਉੱਤੇ, ਇਹ ਸਾਡੀਆਂ ਚਿਰਾਂ ਤੋਂ ਲਟਕਦੀਆਂ ਮੰਗਾਂ ਨੇ ਜਿਹੜੀਆਂ, ਉਹਨਾਂ ਦੇ ਸਬੰਧ ਵਿੱਚ ਅਸੀਂ ਤਿੰਨ ਚਾਰ ਮੀਟਿੰਗਾਂ ਉੱਪਰ ਥਲੀ ਪੰਜਾਬ ਦੀ ਸਰਕਾਰ ਅਤੇ ਬੋਰਡ ਮੈਨੇਜਮੈਂਟ ਨਾਲ ਕੀਤੀਆਂ। ਦੇ ਦੋ ਛੇ ਪੱਚੀ ਨੂੰ ਇੱਕ ਸਮਝੌਤਾ ਵੀ ਹੋ ਗਿਆ ਸੀ, ਜਿਹਦੇ ਵਿੱਚ ਹਰਭਜਨ ਸਿੰਘ ਈਟੀਓ ਤੇ ਪੂਰੀ ਬਰੋ- ਬੋ- ਬੋਰਡ ਦੀ ਮੈਨੇਜਮੈਂਟ ਸੀਗੀ। ਪਰ ਜਿਵੇਂ ਸਰਕਾਰਾਂ ਦਾ ਹੁੰਦਾਗਾ ਵੀ ਸਮਝੌਤੇ ਕਰਕੇ ਮੁੱਕਰ ਜਾਣਾ, ਉਹ ਸਰਕਾਰ ਮੁੱਕਰ ਗਈ। ਸਾਨੂੰ ਦੁਬਾਰੇ ਫੇਰ ਸਰਕਲ ਪੱਧਰ, ਜ਼ੋਨ ਪੱਧਰ ਦੇ ਧਰਨੇ ਦੇ ਕੇ ਸਤਾਈ ਸੱਤ ਪੱਚੀ ਨੂੰ ਅੰਮ੍ਰਿਤਸਰ ਸਾਹਿਬ ਦੇ ਵਿੱਚ ਹਰਭਜਨ ਸਿੰਘ ਈਟੀਓ ਦੀ ਕੋਠੀ ਦੇ ਮੂਹਰੇ ਜਿੱਥੇ ਅਸੀਂ ਰੋਸ ਧਰਨਾ ਦਿੱਤਾ, ਉੱਥੇ ਅਸੀਂ ਉਸ ਤੋਂ ਬਾਅਦ ਅ, ਪੈਦਲ ਮਾਰਚ ਕਰਕੇ ਆਪਦਾ ਜਿਹੜਾ ਰੋਸ ਪ੍ਰਗਟ ਕੀਤਾ। ਹਰਭਜਨ ਸਿੰਘ ਅ, ਅ, ਵਿੱਤ ਮੰਤਰੀ ਦੀ ਕੋਠੀ ਦੇ ਮੂਹਰੇ ਪਿੱਟ ਸਿਆਪਾ ਕਰਕੇ ਜਿਹੜਾ ਆਪਦਾ ਰੋਸ ਸੀ ਉਹਨੂੰ ਜ਼ਾਹਰ ਕੀਤਾ। ਉਸ ਤੋਂ ਬਾਅਦ ਫਿਰ ਅੱਠ ਅੱਠ ਨੂੰ ਮੀਟਿੰਗ ਹੋਈ, ਜਿਹਦੇ ਵਿੱਚ ਕੋਈ ਸਹਿਮਤੀਆਂ ਨਹੀਂ ਬਣੀਆਂ। ਅਸੀਂ ਜਿੱਥੇ ਵਰਕ ਟੂ ਰੂਲ ਚੱਲਦਾ ਸੀ, ਉਹਦੇ ਨਾਲ ਨਾਲ ਗਿਆਰਾਂ, ਬਾਰਾਂ, ਤੇਰਾਂ ਦੀ ਸਮੂਹਕ ਛੁੱਟੀ ਲੈ ਕੇ ਬੋਰਡ ਦਾ ਜਿਹੜਾ ਕੰਮਕਾਜ ਉਹਨੂੰ ਪੂਰਾ ਠੱਪ ਕਰਕੇ, ਸ- ਤਕਰੀਬਨ ਅੱਸੀ ਪਰਸੈਂਟ ਸਟ੍ਰਾਈਕ ਕਰਕੇ ਪੰਜਾਬ ਦੀ ਸਰਕਾਰ ਅਤੇ ਬੋਰਡ ਦੀ ਮੈਨੇਜਮੈਂਟ ਦੇ ਮੂੰਹ ਤੇ ਕਰਾਰੀ ਚਪੇਟ ਮਾਰੀ ਆ। ਜੇਕਰ ਤੇਰਾਂ ਤੋਂ ਬਾਅਦ ਵੀ ਸਾਡੇ ਜਿਹੜੀਆਂ ਮੰਨੀਆਂ ਮੰਗਾਂ ਲਾਗੂ ਨਾ ਕੀਤੀਆਂ, ਸਰਕੂਲਰ ਜਾਰੀ ਨਾ ਕੀਤੇ, ਤਾਂ ਜਿਹੜਾ ਸੰਘਰਸ਼ ਆ ਉਹਨੂੰ ਹੋਰ ਤਿੱਖਾ ਕੀਤਾ ਜਾਊਗਾ ਤੇ ਜਿਹੜੀ ਇਹ ਛੁੱਟੀ ਆ ਇਹ ਹੋਰ ਲੰਬੀ ਕੀਤੀ ਜਾਊਗੀ।
ਜਸਵੀਰ ਸਿੰਘ ਆਂਡਲੂ ਜੀ, ਸੂਬਾ ਪ੍ਰਧਾਨ grid substation employee union registered number ਚੌਵੀ। ਇਹਦੇ ਵਿੱਚ ਜੀ ਜਿਹੜੀਆਂ ਮੁੱਖ ਮੰਗਾਂ ਨੇ, ਸਾਡੇ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਨਵੇਂ ਸਕੇਲ, ਪੁਰਾਣੇ ਸਕੇਲ ਛੇਵੇਂ ਤੇ ਸੱਤਵੇਂ ਪੇ ਕਮਿਸ਼ਨ ਦੇ ਚੱਕਰਾਂ ਵਿੱਚ ਪਾ ਕੇ ਇਹਨਾਂ ਨੇ ਤਨਖਾਹਾਂ ਦਾ ਬਹੁਤ ਵੱਡਾ ਪਾੜਾ ਪਾ ਦਿੱਤਾ। ਜਿਵੇਂ ਮੈਂ ਕਰਾਂ ਵੀ ਇੱਕੋ ਹੀ ਕੈਟਾਗਰੀ ਆ, ਉਹ ਤਿੰਨ ਤਰ੍ਹਾਂ ਦੀ ਤਨਖਾਹ ਸਕੇਲ ਉਹਨਾਂ ਨੂੰ ਦੇ ਰਹੇ ਆ। ਕਿਸੇ ਨੂੰ ਉੱਨੀ ਨੌ ਸੌ, ਕਿਸੇ ਨੂੰ ਪੱਚੀ ਪੰਜ ਸੌ, ਕਿਸੇ ਨੂੰ ਪੈਂਤੀ ਚਾਰ ਸੌ। ਉਹਦੇ ਵਿੱਚ ਜਿਹੜਾ ਇਹ ਵਰਗੀਕਰਨ ਕੀਤਾ, ਅਸੀਂ ਉਹਦਾ ਵਿਰੋਧ ਕੀਤਾ ਤੇ ਇਹਦੀ ਇਕਸਾਰਤਾ ਲਈ ਅਸੀਂ ਜਿਹੜਾ ਇਹ ਸੰਘਰਸ਼ ਦਿੱਤਾ ਸੀ। ਇਸ ਤੋਂ ਬਾਅਦ ਜਿਹੜੇ ਸਾਡੇ ਮੁਲਾਜ਼ਮ ਸਾਥੀ ਪਿਛਲੇ ਸਮੇਂ 'ਚ ਕੰਟਰੈਕਟ ਪੀਰੀਅਡ ਤੋਂ ਰੈਗੂਲਰ ਹੋਏ, ਉਹਨਾਂ ਨੂੰ ਰੈਗੂਲਰ ਕਰਨ ਦੀ ਗੱਲ ਸੀ। ਇਸ ਤੋਂ ਬਿਨਾਂ ਜਿਹੜੇ ਵੀਹ ਵੀਹ ਬਾਈ ਬਾਈ ਪੱਚੀ ਸਾਲ ਤੋਂ ਮੁਲਾਜ਼ਮ ਸਾਡੇ ਬਿੱਲ ਵੰਡਕ, ਮੀਟਰ ਰੀਡਰ ਆਦਿ ਜਿਹੜੇ ਵਿਚਾਰੇ ਕੰਮ ਕਰ ਰਹੇ ਨੇ ਨਿਗੂਣੀਆਂ ਤਨਖਾਹਾਂ 'ਤੇ, ਉਹਨਾਂ ਨੂੰ ਪੱਕੇ ਕਰਨ ਦੀ ਗੱਲ ਸੀ। ਸਾਡੇ ਸਾਥੀ ਸਲੇਸ਼ੀਅਮ ਵਾਲੇ ਜਿਨ੍ਹਾਂ ਨੂੰ ਬਾਰਾਂ ਪਰਸੈਂਟ ਵਿਆਜ ਲਾ ਕੇ ਉਹਨਾਂ ਤੋਂ ਲੱਖਾਂ ਰੁਪਏ ਦੀ ਰਿਕਵਰੀ ਕੀਤੀ ਜਾ ਰਹੀ ਆ। ਪਹਿਲਾਂ ਇਹਨਾਂ ਨੇ ਨੌਕਰੀਆਂ ਬੰਦ ਕਰਤੀਆਂ ਸੀ, ਜਦੋਂ ਚਾਲੂ ਕੀਤੀਆਂ ਜਿਹੜੇ ਉਹਨਾਂ ਨੇ ਤਿੰਨ ਤਿੰਨ ਚਾਰ ਚਾਰ ਪੰਜ ਪੰਜ ਲੱਖ ਰੁਪਈਆ ਉਦੋਂ ਦੇ ਕੇ ਉਹਨਾਂ ਤੋਂ ਖਹਿੜਾ ਛੁਡਾ ਲਿਆ। ਬਾਅਦ 'ਚ ਸਰਕਾਰ ਬਦਲੀ ਤੋਂ ਨੌਕਰੀਆਂ ਦੇਣੀਆਂ ਸ਼ੁਰੂ ਕੀਤੀਆਂ, ਪਰ ਉਹਦੇ ਲਈ ਬਾਰਾਂ ਪਰਸੈਂਟ ਵਿਆਜ ਲਾ ਕੇ ਉਹਨਾਂ ਨੂੰ ਬਹੁਤ ਲੱਖਾਂ ਰੁਪਈਆ ਉਹਨਾਂ ਤੋਂ ਜਿਹੜਾ ਹੈਗਾ ਉਹ ਉਗਰਾਇਆ ਜਾ ਰਿਹਾ। ਉਹਦਾ ਅਸੀਂ ਵਿਰੋਧ ਕੀਤਾ ਤੇ ਉਹਨੂੰ ਬੰਦ ਕਰਨ ਦੀ ਮੰਗ ਕੀਤੀ। ਪੈਨਸ਼ਨਰ ਸਾਥੀਆਂ ਦੀਆਂ ਮੰਗਾਂ ਸੀ, ਉਹ ਜਿਹੜਾ ਉਹਨਾਂ ਦਾ ਇੱਕ ਤੇਈ ਸਾਲੇ ਦਾ ਹੈਗਾ ਸੀਗਾ, ਜਿਹੜੇ ਪਿਛਲੇ ਅਠਾਰਾਂ ਵੀਹ ਸੌ ਅਠਾਰਾਂ ਤੋਂ ਪਿਛਲੇ ਸਾਥੀ ਨੇ, ਉਹਨਾਂ ਦੀ ਗੱਲ ਸੀ। ਉਸ ਤੋਂ ਬਾਅਦ ਜਿਹੜਾ ਦੋ ਸੌ ਰੁਪਈਆ ਜਜੀਆ ਟੈਕਸ ਮਨਪ੍ਰੀਤ ਬਾਦਲ ਵੇਲੇ ਦਾ ਲੱਗਾ, ਇਹ ਸਰਕਾਰ ਵੱਲੋਂ ਬੰਦ ਨਹੀਂ ਕੀਤਾ, ਉਹ ਚੀਜ਼ ਉਹ ਮੰਗ ਸੀ। ਬਾਕੀ ਪ੍ਰਮੋਸ਼ਨਾਂ ਸੀ, ਹੋਰ ਬਹੁਤ ਸਾਰੀਆਂ ਮੰਗਾਂ ਜਿਨ੍ਹਾਂ 'ਤੇ ਸਾਰੀਆਂ 'ਤੇ ਸਹਿਮਤੀ ਹੋ ਹੋਣ ਦੇ ਬਾਵਜੂਦ ਵੀ ਇਹ ਲਾਗੂ ਨਹੀਂ ਕਰੀਆਂ ਗਈਆਂ। ਪਿਛਲੇ ਕੱਲ੍ਹ ਬਿਜਲੀ ਮੰਤਰੀ ਜੀ ਦਾ ਬਿਆਨ ਚੱਲ ਰਿਹਾ ਸੀ, ਉਹ ਕਹਿ ਰਹੇ ਆ ਵੀ ਸਾਰੀਆਂ ਮੰਗਾਂ ਮੰਨ ਲਈਆਂ ਮੁਲਾਜ਼ਮਾਂ ਦੀਆਂ। ਇੱਥੇ ਮੈਂ ਦੱਸਣਾ ਚਾਹੁੰਦਾ ਬਈ ਮੰਗਾਂ 'ਤੇ ਸਹਿਮਤੀ ਹੋਈ ਆ, ਮੰਗ 'ਤੇ ਕੋਈ ਵੀ ਸਾਨੂੰ ਲਿਖਤੀ ਜਿਹੜਾ ਸਰਕੂਲਰ ਆ ਉਹ ਦੇਣ ਦੀ ਬਜਾਏ ਸਾਨੂੰ ਮਿੰਟਸ ਦੇ ਵਿੱਚ ਵੀ ਜਿਹੜੀ ਮੈਨੇਜਮੈਂਟ ਆ ਉਹ ਦੇਣ ਤੋਂ ਇਨਕਾਰੀ ਹੋ ਗਈ, ਜਿਹਦੇ ਕਰਕੇ ਸਾਨੂੰ ਸੰਘਰਸ਼ ਦੇ ਰਾਹ 'ਤੇ ਤੁਰਨਾ ਪਿਆ। ਅਸੀਂ ਨਹੀਂ ਚਾਹੁੰਦੇ ਵੀ ਜਿਹੜਾ ਇੱਕ ਸਨਅਤੀ ਅਦਾਰਾ ਵਾ ਵੀ ਅਸੀਂ ਹੜਤਾਲਾਂ 'ਤੇ ਜਾਈਏ ਅਤੇ ਇਹਦੇ ਨਾਲ ਲੋਕਾਂ ਦੀ ਖੱਜਲ ਖੁਆਰੀ ਹੋਵੇ, ਪਰ ਸਾਨੂੰ ਕਿਤੇ ਨਾ ਕਿਤੇ ਲੱਗਦਾ ਇਹ ਜਿਹੜੀ ਮੈਨੇਜਮੈਂਟ ਆ ਜਾਂ ਸਰਕਾਰ ਆ ਇਹ ਚਾਹੁੰਦੀ ਆ ਵੀ ਲੋਕ ਖਰਾਬ ਹੋਣ, ਮੁਲਾਜ਼ਮ ਜਿਹੜੇ ਨੇ ਉਹ ਸੰਘਰਸ਼ ਦੇ ਰਾਹ 'ਤੇ ਪੈਣ। ਇਹਦੇ 'ਚ ਮੈਂ ਤੁਹਾਨੂੰ ਦੱਸ ਦਿਆਂ ਵੀ ਜਿਹੜੀ ਇਹ ਤਿੰਨ ਦਿਨਾਂ ਦੀ ਸਮੂਹਕ ਛੁੱਟੀ 'ਤੇ ਮੁਲਾਜ਼ਮ ਗਏ ਨੇ ਰੋਸ ਵਜੋਂ, ਜੇ ਇਹਦੇ ਦੌਰਾਨ ਸੰਘਰਸ਼ ਦੇ ਕੋਈ ਮੰਗਾਂ 'ਤੇ ਸਹਿਮਤੀ ਬਣਦੀ ਆ ਤਾਂ ਕੁਛ ਇਹ ਸੰਘਰਸ਼ ਦੀ ਵਾਪਸੀ ਕਿਸੇ ਹੱਦ ਤੱਕ ਸੰਭਵ ਆ, ਪਰ ਜੇ ਇਹ ਇਹਨਾਂ ਨੇ ਅੜੀਅਲ ਰਵੱਈਆ ਮੈਨੇਜਮੈਂਟ ਨੇ ਨਾ ਛੱਡਿਆ ਤਾਂ ਇਹ ਜਿਹੜਾ ਸੰਘਰਸ਼ ਆ ਇਹ ਕਿਉਂਕਿ ਹੁਣ ਇਹ ਸੰਘਰਸ਼ ਲੋਕਾਂ ਦਾ, ਜਿਹੜੇ ਮੁਲਾਜ਼ਮ ਆਗੂ ਨੇ, ਉਹ ਜਦੋਂ ਸੰਘਰਸ਼ ਚੱਲ ਪੈਂਦਾ ਫਿਰ ਉਹ ਫੈਸਲਾ ਉਹ ਨਹੀਂ ਕਰਦੇ, ਫਿਰ ਉਹ ਜਿਹੜੇ ਹੇਠਾਂ ਵਾਲੇ ਜਿਹੜੇ ਸੰਘਰਸ਼ੀ ਲੋਕ ਨੇ ਉਹ ਫੈਸਲਾ ਕਰਦੇ ਆ। ਹੇਠਾਂ ਤੋਂ ਜਿਹੜੀ ਆਵਾਜ਼ ਆਉਂਦੀ ਆ ਉਹਦੇ ਮੁਤਾਬਕ ਹੀ ਅੱਗੇ ਸੰਘਰਸ਼ ਜਿਹੜਾ ਵਧਾਇਆ ਜਾਂਦਾ। ਸੋ ਹੁਣ ਜਿਹੜੇ ਅਸਾਰ ਇਹ ਬਣੇ ਹੋਏ ਨੇ ਕਿ ਥੱਲੇ ਬਹੁਤ ਜ਼ਿਆਦਾ ਰੋਹ ਆ, ਸਾਰੇ ਪੰਜਾਬ ਦੇ ਵਿੱਚ ਧਰਨੇ ਮੁਜ਼ਾਹਰੇ ਹੋ ਰਹੇ ਨੇ, ਅਰਥੀਆਂ ਫੂਕੀਆਂ ਜਾ ਰਹੀਆਂ ਨੇ। ਇਹਦੇ ਲਈ ਜੇ ਨਾ ਮੰਗਾਂ ਦਾ ਕੋਈ ਹੱਲ ਹੋਇਆ, ਸੰਘਰਸ਼ ਸਾਨੂੰ ਵੀ ਨਹੀਂ ਪਤਾ ਕਿੱਥੇ ਜਾ ਕੇ ਖੜੇਗਾ ਜੀ। ਲੋਕਾਂ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਸਾਡਾ ਜਿਹੜੀਆਂ ਸਾਡੀਆਂ ਜਾਇਜ਼ ਮੰਗਾਂ ਨੇ ਉਹ ਨਾ ਮੰਨਣ ਕਰਕੇ ਹੀ ਇਹ ਜਿਹੜਾ ਸੰਘਰਸ਼ ਵਿੱਢਿਆ ਗਿਆ। ਇਹਦੇ ਲਈ ਲੋਕਾਂ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਸਾਡਾ ਕੋਈ ਵੀ ਇਰਾਦਾ ਨਹੀਂ, ਕਿਉਂਕਿ ਕਿਸਾਨ ਯੂਨੀਅਨਾਂ ਜਿਹੜੀਆਂ ਨੇ ਉਹ ਵੀ ਸਾਡੇ ਨਾਲ ਨੇ, ਉਹਨਾਂ ਨੇ ਉਹਨਾਂ ਵੱਲੋਂ ਵੀ ਇਸ ਸੰਘਰਸ਼ ਦਾ ਸਮਰਥਨ ਕੀਤਾ ਗਿਆ, ਕਿਉਂਕਿ ਸਰਕਾਰ ਹਰ ਇੱਕ, ਚਾਹੇ ਉਹ ਕਿਸਾਨ ਯੂਨੀਅਨਾਂ ਚਾਹੇ ਅਧਿਆਪਕ ਯੂਨੀਅਨਾਂ ਨੇ, ਸਾਰਿਆਂ ਨਾਲ ਇਹ ਜਿਹੜਾ ਧੱਕੇ ਤੇ ਉਤਰੀ ਹੋਈ ਆ ਤੇ ਉਹਨਾਂ ਦੀਆਂ ਮੰਗਾਂ ਤੋਂ ਭੱਜ ਰਹੀ ਹੈ। ਜਿਹੜੇ ਵੱਡੇ ਵੱਡੇ ਵਾਅਦੇ ਕਰਕੇ ਸਰਕਾਰ ਆਈ ਸੀ ਉਹਨਾਂ ਤੋਂ ਇਹ ਲਗਾਤਾਰ ਭੱਜ ਰਹੀ ਆ ਤੇ ਸਾਰੇ ਮੁਲਾਜ਼ਮ ਕਿਸਾਨ ਸੰਘਰਸ਼ ਦੇ ਰਾਹ ਤੇ ਨੇ। ਇਹ ਸਰਕਾਰ ਵੱਲੋਂ ਅੱਜ ਪਾਲਿਸੀ ਕੋਈ ਲਿਆਂਦੀ ਜਾਂਦੀ ਆ, ਜਦੋਂ ਉਹ ਉਹਨਾਂ ਨੂੰ ਲੋਕਾਂ ਦੇ ਰੋਹ ਦਾ ਸਾਹਮਣਾ ਕਰਨਾ ਪੈਂਦਾ, ਉਹ ਫਿਰ ਕੁਝ ਸਮੇਂ ਬਾਅਦ ਉਹਨੂੰ ਵਾਪਸ ਵੀ ਲੈ ਲੈਂਦੇ ਆ, ਜਿਹਦੀ ਉਦਾਹਰਨ ਤਾਜ਼ਾ ਆਪਣੀ ਆਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਸੀਗੀ ਲੈ ਕੇ ਆਏ ਸੀ, ਉਹ ਇਹਨਾਂ ਨੇ ਵਾਪਸ ਲਈ। ਸੋ ਬਹੁਤ ਸਾਰੀਆਂ ਹੋਰ ਉਦਾਹਰਨਾਂ ਨੇ। ਇਹ ਗੈਰ ਤਜਰਬੇਕਾਰ ਜਿਹੜੇ ਲੋਕ ਨੇ, ਜਦੋਂ ਇਹ ਕਾਬਜ ਹੋ ਜਾਂਦੇ ਆ ਤਾਂ ਸਾਨੂੰ ਇਹੋ ਜਿਹੀਆਂ ਸਮੱਸਿਆਵਾਂ ਜਿਹੜੀਆਂ ਨੇਗੀਆਂ ਸੁਭਾਵਿਕ ਤੌਰ ਤੇ ਆਉਂਦੀਆਂ।